ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਖਾਲਸਾ ਪੰਥ ਨੂੰ ਜੀ ਆਇਆਂ। ਸਤਿਗੁਰੂ ਕਿਰਪਾ ਕਰੇ।
ਪਿਛਲੇ ਕਈ ਸਾਲਾਂ ਤੋਂ Punjab ਦੇ ਅੰਦਰ ਔਰ Punjab ਤੋਂ ਬਾਹਰ ਜੋ ਸਤਿਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ ਔਰ ਇਹ ਜਿਹੜਾ ਦੌਰ ਹੈ ਇਹ ਬਾਦਸਤੂਰ ਜਾਰੀ ਹੈ।
ਇਤਿਹਾਸ ਗਵਾਹ ਹੈ, ਜਦੋਂ ਜਦੋਂ ਕਿਸੇ ਨੇ ਵੀ ਪੰਥ ਦੇ ਨਾਲ ਮੱਥਾ ਲਾਉਣ ਦਾ ਤਹੱਈਆ ਕੀਤਾ, ਯਾਦ ਰੱਖੋ ਗੁਰੂ ਕੇ ਖਾਲਸੇ ਨੇ ਉਹਦੇ ਚੈਲੰਜ ਨੂੰ ਕਬੂਲਦਿਆਂ ਹੋਇਆਂ, ਸਵੀਕਾਰ ਕਰਦਿਆਂ ਹੋਇਆਂ, ਯਾਦ ਰੱਖੋ 21 ਦੀ ਕੱਤੀ ਪਾ ਕੇ ਦਿੱਤੀ ਹੈ।
ਔਰ ਪੂਰੇ ਪੰਥ ਨੂੰ ਬਹੁਤ ਵੱਡਾ ਉਸ ਵਕਤ ਧੱਕਾ ਲੱਗਾ ਕਿ ਜੋ 18 ਦਸੰਬਰ 2021 ਨੂੰ ਇੱਕ ਦੁਸ਼ਟ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਔਰ ਸੰਗਤਾਂ ਨੇ ਉਸ ਦੁਸ਼ਟ ਨੂੰ ਸੋਧਾ ਲਾ ਕੇ ਤੇ ਨਰਕਾਂ ਦੇ ਰਾਹ ਵਿੱਚ ਤੋਰਿਆ।
ਪੰਥ ਉੱਤੇ ਮਾਰੂ ਹਮਲੇ ਦੁਸ਼ਮਣ ਵੱਲੋਂ ਸਮੇਂ-ਸਮੇਂ ਉੱਤੇ ਕੀਤੇ ਜਾਂਦੇ, ਸਾਡੀ ਅਣਖ ਸਾਡੀ ਗੈਰਤ ਨੂੰ ਵੰਗਾਰਦਿਆਂ ਹੋਇਆਂ, ਯਾਦ ਰੱਖੋ ਰੋਜ਼ਾਨਾ ਕੋਈ ਨਾ ਕੋਈ ਛੇੜਖਾਨੀ, ਕੋਈ ਨਾ ਕੋਈ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਹੈ। ਬੇਅਦਬੀ ਦੀਆਂ ਘਟਨਾਵਾਂ Punjab ਅੰਦਰ ਵਾਪਰਦੀਆਂ, ਸਰਕਾਰਾਂ ਵੱਲੋਂ ਇਨਸਾਫ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਮ ਸੱਤਾ ਵਿੱਚ ਆਉਣਾ ਕੀਤਾ ਜਾਂਦਾ ਹੈ, ਲੇਕਿਨ ਯਾਦ ਰੱਖੋ ਇਨਸਾਫ ਕਿਸੇ ਵੱਲੋਂ ਵੀ ਨਹੀਂ ਦਿੱਤਾ ਜਾਂਦਾ, ਨਾ ਕੋਈ ਸਖਤ ਕਾਨੂੰਨ ਘੜੇ ਜਾਂਦੇ ਨੇ।
ਪਰ ਅਫਸੋਸ ਕਿ ਉਸ ਦੁਸ਼ਟ ਦੀ ਹੁਣ ਤੱਕ ਕੋਈ ਵੀ ਸਰਕਾਰਾਂ ਪਛਾਣ ਨਹੀਂ ਕਰ ਸਕੀਆਂ। ਉਸ ਦਾ ਕੋਈ ਵੀ ਪਛਾਣ ਪੱਤਰ, ਕੋਈ ਵੀ ਆਧਾਰ ਕਾਰਡ, ਉਸ ਦਾ ਕੋਈ ਵੀ ਲਿੰਕ, ਉਸ ਦਾ ਕੋਈ ਵੀ ਪਰਿਵਾਰ, ਉਸ ਦੀ ਕੋਈ ਵੀ ਜਾਣਕਾਰੀ ਹੁਣ ਤੱਕ ਸੰਗਤ ਦੇ ਸਾਹਮਣੇ ਸਰਕਾਰਾਂ, ਪ੍ਰਸ਼ਾਸਨ, ਖੁਫੀਆ ਤੰਤਰ ਜਿਹੜਾ ਉਹ ਨਹੀਂ ਰੱਖ ਸਕਿਆ।
ਜੇ ਕੋਈ ਪੰਥ ਦਰਦੀ ਆਪ ਉਹਨਾਂ ਦੁਸ਼ਟਾਂ ਨੂੰ ਸੋਧਾ ਲਾਉਣ ਵਾਸਤੇ ਮੈਦਾਨ ਵਿੱਚ ਨਿਕਲਦਾ ਤੇ ਫਿਰ ਇੱਥੇ ਹੀ ਸਰਕਾਰਾਂ ਦੀਆਂ ਏਜੰਸੀਆਂ ਤੇ ਛੱਡੇ ਹੋਏ ਕਰਿੰਦਿਆਂ ਵੱਲੋਂ ਸਾਨੂੰ ਅੱਤਵਾਦੀ ਦਾ ਟੈਗ ਲਾ ਕੇ ਪੂਰੇ ਸੰਸਾਰ ਅੰਦਰ ਭੰਡਣ ਦਾ ਯਤਨ ਕੀਤਾ ਜਾਂਦਾ ਹੈ।
ਔਰ ਬੜੇ ਅਫਸੋਸ ਦੀ ਗੱਲ ਹੈ ਕਿ ਸੈਂਕੜੇ ਬੇਅਦਬੀਆਂ ਦੇ ਜੋ ਭਾਣਾ ਹੈ ਉਹ ਵਾਪਰ ਚੁੱਕਾ ਹੈ, ਪਰ ਇਹਨਾਂ ਸੈਂਕੜੇ ਬੇਅਦਬੀਆਂ ਦੇ ਵਿੱਚੋਂ ਹੁਣ ਤੱਕ ਕੋਈ ਵੀ ਜਿਹੜਾ ਇਹਦਾ ਮਾਸਟਰਮਾਈਂਡ ਹੈ, ਜਿਹੜਾ ਇਹ ਸਾਰਾ ਕੁਝ ਕਰਵਾ ਰਿਹਾ ਹੈ, ਉਹ ਸੰਗਤ ਦੇ ਸਾਹਮਣੇ ਸਰਕਾਰਾਂ ਵੱਲੋਂ, ਖੁਫੀਆ ਤੰਤਰ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਨਹੀਂ ਲਿਆਂਦਾ ਗਿਆ।
ਲੇਕਿਨ ਜਦੋਂ ਪੰਥ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਕੇ ਜੁੜੇਗਾ, ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੋਵੇਗੀ ਤੇ ਯਾਦ ਰੱਖੋ ਪੰਥ ਜਿਹੜਾ ਹੈ ਉਹ ਫਤਿਹ ਦੇ ਵੱਲੇ ਵਧੇਗਾ।
ਔਰ ਅੱਜ ਪੰਥ ਦੀ ਸਤਿਕਾਰਤ ਜਥੇਬੰਦੀ ਦਲ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਉਸ 18 ਦਸੰਬਰ 2021 ਦੀ ਘਟਨਾ ਨੂੰ ਯਾਦ ਕਰਦਿਆਂ ਹੋਇਆਂ, ਜਿਸ ਦਿਨ ਸਮੁੱਚੇ ਸਿੱਖ ਪੰਥ ਦੇ ਹਿਰਦੇ ਵਲੂੰਧਰੇ ਗਏ ਕਿ ਉਸ ਦੁਸ਼ਟ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਰਦਾਸ ਬੇਨਤੀ ਕੀਤੀ ਔਰ ਗੁਰੂ ਚਰਨਾਂ ਵਿੱਚ ਇਹ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਮਿਹਰ ਕਰੋ ਕਿ ਜਿੰਨੀਆਂ ਵੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੇ ਦੋਸ਼ੀ ਜਿਹੜੇ ਨੇ ਉਹ ਆਪ ਹੀ ਆਪ ਜੀ ਕਿਰਪਾ ਕਰੋ, ਕਿਉਂਕਿ ਸਰਕਾਰਾਂ ਤੋਂ ਸਾਡੀ ਆਸ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਪਾਤਸ਼ਾਹ ਦੇ ਪਾਵਨ ਚਰਨਾਂ ਅੰਦਰ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਹੈ। ਆਓ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਜੀਆਂ ਨੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਗੁਰਭੇਜ ਸਿੰਘ ਜੀ ਕੁਲਿੰਦਾ ਸਿੱਖ ਪੰਥ ਦੇ ਮਹਾਨ ਢਾਡੀ, ਉਹਨਾਂ ਦੇ ਜਥੇ ਪਾਸੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਕਾਲ ਅੰਦਰ ਲੜਿਆ ਜਾਣ ਵਾਲਾ ਉਹ ਭੰਗਾਣੀ ਦਾ ਯੁੱਧ ਆਪ ਗੁਰੂ ਕੀ ਸੰਗਤ ਨੇ ਸਰਵਣ ਕਰਨਾ ਕੀਤਾ ਹੈ। ਜਥੇ ਵੱਲੋਂ ਸਨਮਾਨ ਹਾਜ਼ਰ ਕੀਤਾ ਗਿਆ। ਸਤਿਗੁਰੂ ਦੇ ਚਰਨਾਂ ਅੰਦਰ ਢਾਡੀ ਜਥੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ 8.75 ਸਾਲ ਦੀ ਆਰਬਲਾ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਧਰਮ ਨੂੰ ਬਚਾਉਣਾ ਕਰੋ, ਸਾਡੇ ਧਰਮ ਦੀ ਰਾਖੀ ਕਰਨਾ ਕਰੋ।
ਸਰਕਾਰਾਂ ਨੇ ਸਾਨੂੰ ਨਾ ਇਨਸਾਫ ਦੇਣਾ ਔਰ ਨਾ ਹੀ ਸਾਨੂੰ ਸਰਕਾਰਾਂ ਨੇ ਉਹ ਜਿਹੜੇ ਬੇਅਦਬੀਆਂ ਦੇ ਮੇਨ ਦੋਸ਼ੀ ਨੇ, ਮਾਸਟਰਮਾਈਂਡ ਨੇ, ਉਹ ਸਾਡੇ ਸਾਹਮਣੇ ਕਰਨੇ ਨੇ। ਇਹ ਅਰਦਾਸ ਕੀਤੀ ਗਈ ਹੈ ਕਿ ਬੇਅਦਬੀਆਂ ਕਰਨ ਵਾਲੇ ਜਿਹੜੇ ਦੋਸ਼ੀ ਨੇ, ਜਿਹੜੇ ਕਰਵਾਉਣ ਵਾਲੇ ਦੋਸ਼ੀ ਨੇ, ਉਹ ਸੰਗਤ ਦੇ ਸਾਹਮਣੇ ਸਤਿਗੁਰੂ ਮਿਹਰ ਕਰਕੇ ਉਹਨਾਂ ਦੇ ਚਿਹਰੇ ਲਿਆਉਣ ਔਰ ਸੰਗਤ ਆਪਣੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਦੇ ਸਕੇ।
ਯਾਦ ਰੱਖੋ ਹਿੰਦੁਸਤਾਨ ਦਾ ਹਲਕਿਆ ਹੋਇਆ ਬਾਦਸ਼ਾਹ ਔਰੰਗਜ਼ੇਬ ਸਾਡੇ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਹੈ। ਮੰਦਰ ਢਾਏ ਜਾ ਰਹੇ ਨੇ, ਜੰਜੂ ਲਾਏ ਜਾ ਰਹੇ ਨੇ।
ਸਿੰਘ ਸਾਹਿਬ, ਕੀ ਲੱਗਦਾ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸਿੱਖ ਕੌਮ ਦੀਆਂ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ
ਯਾਦ ਰੱਖੋ ਸਾਡੇ
ਬਿਲਕੁਲ
ਰਹੀ ਹੈ?
ਯੁੱਧ ਜਿਹੜੇ ਹਨ ਇਹ ਖਤਮ ਕੀਤੇ ਜਾ ਰਹੇ ਨੇ।
ਬਿਲਕੁਲ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ, ਕਿਉਂਕਿ ਇਹ ਸਾਰਾ ਕੁਝ ਸਹਿ ਸੁਭਾਅ ਨਹੀਂ ਹੋ ਰਿਹਾ, ਇਹਦੇ ਪਿੱਛੇ ਇੱਕ ਪੂਰਾ ਪਲੈਨਡ ਪ੍ਰੋਗਰਾਮ ਹੁੰਦਾ ਹੈ।
ਮੈਂ ਇੱਕ ਬੇਨਤੀ ਕਰਾਂ, ਧਰਮ ਉਹ ਗਤੀਸ਼ੀਲ ਹੁੰਦਾ ਹੈ ਜਿਨ੍ਹਾਂ ਦਾ ਰਾਜ ਹੋਵੇ।
ਕਿਉਂਕਿ ਹੁਣ ਤੱਕ ਦਾ ਕੋਈ ਵੀ ਬੇਅਦਬੀ ਦਾ ਦੋਸ਼ੀ ਜਿਹੜਾ ਕੋਈ ਫੜਿਆ ਗਿਆ ਉਹਦੇ ਪਿੱਛੇ ਕੌਣ ਹੈ, ਹੁਣ ਤੱਕ ਸਾਨੂੰ ਪੁਲਿਸ ਨੇ, ਪ੍ਰਸ਼ਾਸਨ ਨੇ, ਸਰਕਾਰਾਂ ਨੇ, ਖੁਫੀਆ ਏਜੰਸੀਆਂ ਨੇ ਹੁਣ ਤੱਕ ਕੋਈ ਵੀ ਜਿਹੜਾ ਦਾ ਮਾਸਟਰਮਾਈਂਡ ਹੈ ਉਹ ਸੰਗਤ ਸਾਹਮਣੇ ਨਹੀਂ ਲਿਆਂਦਾ।
ਜਿਨ੍ਹਾਂ ਦਾ ਰਾਜ ਹੋਵੇਗਾ, ਯਾਦ ਰੱਖੋ ਧਰਮ ਵੀ ਉਹਨਾਂ ਲੋਕਾਂ ਦਾ ਵਧੇਗਾ ਤੇ ਫੁੱਲੇਗਾ। ਮੁਗਲਾਂ ਦਾ ਰਾਜ ਆਇਆ, ਉਹਨਾਂ ਦੇ ਰਾਜ ਅੰਦਰ ਇਸਲਾਮ ਵਧਿਆ। ਅਗਲਿਆਂ ਨੇ ਭਾਵੇਂ ਪਰਿਵਾਰ ਦੇ ਜ਼ੋਰ ਨਾਲ ਵਧਾਇਆ, ਭਾਵੇਂ ਲਾਲਚ ਲੈ ਕੇ, ਯਾਦ ਰੱਖੋ ਸਖਤੀਆਂ ਕਰਕੇ, ਕਤਲੇਆਮ ਕਰਕੇ ਉਹਨਾਂ ਨੇ ਮੁਸਲਮਾਨ ਬਣਾਉਣਾ ਕੀਤਾ, ਲੇਕਿਨ ਇਸਲਾਮ ਧਰਮ ਵਧਿਆ
ਇਸ ਤੋਂ ਇਸੇ ਤੋਂ ਹੁੰਦਾ ਹੈ ਕਿ ਇਹ ਸਾਰਾ ਕੁਝ ਜਿਹੜਾ ਇਹ ਪਲਾਨਡ ਕੀਤਾ ਜਾ ਰਿਹਾ ਹੈ ਔਰ ਸਿੱਖਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ।
ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ, ਜਿੱਥੇ
ਵਧਿਆ। ਜਿਹਦਾ ਰਾਜ ਹੋਵੇ, ਧਰਮ ਉਹਨਾਂ ਦਾ ਵੱਧਦਾ ਤੇ ਫੁੱਲਦਾ ਹੈ।
ਵਰਦੀ 'ਚ ਜਿਹੜਾ ਪੁਲਿਸ ਗਈ ਹੈ ਬੂਟ ਪਾ ਕੇ।
ਹਾਂ, ਉਹਦੀ ਅਸੀਂ ਕਮੇਟੀ ਬਣਾਈ ਹੋਈ ਆ, ਉਹ ਕਮੇਟੀ ਰਿਪੋਰਟ ਲੈ ਰਹੀ ਹੈ, ਬਿਆਨ ਲੈ ਰਹੀ ਹੈ।
ਰਾਜ ਅੰਗਰੇਜ਼ ਦਾ ਆਇਆ, ਅੰਗਰੇਜ਼ਾਂ ਦੇ ਰਾਜ ਅੰਦਰ ਈਸਾਈ ਧਰਮ ਵਧਿਆ।
ਉਹਦੇ ਆਉਣ ਤੋਂ ਬਾਅਦ, ਰਿਪੋਰਟ ਆਉਣ ਤੋਂ ਬਾਅਦ ਜਿਹੜਾ ਤੁਹਾਨੂੰ
ਛਲ,
ਸਿੰਘ
ਦੱਸਾਂਗੇ ਵੀ ਉਹ ਕੀ ਹੈ।
ਫਰੇਬ, ਕਪਟ, ਲਾਲਚ ਦੇ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ ਈਸਾਈ ਬਣਾਉਣਾ ਕੀਤਾ।
ਸਵਾਲ ਇੱਕੋ ਅਖੀਰਲਾ ਕਿ ਜੇ ਸਰਕਾਰਾਂ ਲੱਗਦਾ ਚਾਹਣ, ਜਿੰਨਾ ਖੁਫੀਆ ਤੰਤਰ ਸਰਕਾਰਾਂ ਕੋਲ ਏਜੰਸੀਆਂ ਹੈ, ਜੇ ਸਰਕਾਰਾਂ ਚਾਹਣ ਤੇ ਦੋਸ਼ੀ
ਛਲ ਤੇ ਫਰੇਬ
ਬਿਲਕੁਲ ਲੱਭ
ਬੇਨਕਾਬ ਨਹੀਂ ਹੋ ਸਕਦੇ?
ਇੱਥੋਂ ਤੱਕ ਕੀਤਾ, ਉਹਨਾਂ ਨੇ ਝੂਠ ਦਾ ਜਾਲ ਵਿਛਾ ਕੇ Punjab ਦੇ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਈਸਾਈ ਬਣਾ ਦਿੱਤਾ, ਈਸਾਈ ਬਣਾ ਦਿੱਤਾ।
ਸਕਦੀਆਂ ਨੇ, ਬਿਲਕੁਲ ਲੱਭ ਸਕਦੀਆਂ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਆਹ ਤੁਸੀਂ ਦੇਖੋ ਕਿ 2 ਦਿਨ ਪਹਿਲਾਂ ਸੰਸਦ 'ਤੇ ਹਮਲਾ ਦੁਬਾਰਾ ਜਿਹੜਾ ਸੀ ਉਹ ਹੋਇਆ ਤੇ ਉਹਨਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦਾ ਸਾਰਾ ਕੁਝ ਜਿਹੜਾ ਸੀਗਾ ਉਹ ਸਰਕਾਰਾਂ ਨੇ ਲੱਭ ਲਿਆ ਔਰ ਬੰਦੇ ਵੀ ਤਕਰੀਬਨ ਫੜ ਲਏ ਨੇ।
ਮੈਂ ਗੱਲ ਇਹ ਕਰਦਾ ਹਾਂ ਕਿ ਜਿਨ੍ਹਾਂ ਦਾ ਰਾਜ ਹੋਵੇ, ਧਰਮ ਵੀ ਉਹਨਾਂ ਲੋਕਾਂ ਦਾ ਵੱਧਦਾ ਤੇ ਫੁੱਲਦਾ।
ਕਿ ਬੇਅਦਬੀਆਂ ਦੇ ਦੋਸ਼ੀ ਨਹੀਂ ਫੜੇ ਜਾ ਸਕਦੇ?
ਅੱਜ ਹਿੰਦੁਸਤਾਨ ਦੀ ਧਰਤੀ ਉੱਤੇ ਹਿੰਦੂ ਦਾ ਰਾਜ ਆਇਆ।
ਕਿ ਬੇਅਦਬੀਆਂ ਕਰਵਾਉਣ ਵਾਲੇ ਦੋਸ਼ੀ ਸੰਗਤ ਸਾਹਮਣੇ ਨਹੀਂ ਆ ਸਕਦੇ? ਸਭ ਕੁਝ ਕੀਤਾ ਜਾ ਸਕਦਾ ਹੈ, ਪਰ ਸਰਕਾਰਾਂ ਦੀ ਨਲਾਇਕੀ ਕਹਿ ਲਓ, ਨਾਕਾਮੀ ਕਹਿ ਲਓ, ਜਾਂ ਉਹ ਕਰਨਾ ਨਹੀਂ ਚਾਹੁੰਦੀਆਂ, ਜਾਂ ਸਿੱਖਾਂ ਨੂੰ ਇਨਸਾਫ ਜਿਹੜਾ ਇਸ ਦੇਸ਼ ਵਿੱਚੋਂ ਜਿਹੜਾ ਮਿਲਣ ਦੀ ਕੋਈ ਉਮੀਦ ਨਹੀਂ ਹੈ, ਤੇ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ।
ਯਾਦ ਰੱਖੋ, ਅੱਜ ਹਿੰਦੂ ਰਾਸ਼ਟਰ ਦੀ ਗੱਲ ਹੋਈ, ਕਿਉਂਕਿ ਬਹੁਤ ਗਿਣਤੀ ਉਹਨਾਂ ਦੀ ਹੈ, ਉਹਨਾਂ ਦੇ ਰਾਜ ਦੀ ਗੱਲ ਹੁੰਦੀ ਹੈ ਤੇ ਉਹ ਹਿੰਦੂ ਰਾਸ਼ਟਰ ਦੀ ਐਲਾਨ ਇਹ ਜਿਹੀਆਂ ਗੱਲਾਂ ਸ਼ਰੇਆਮ ਕਰਦੇ ਨੇ, ਲੇਕਿਨ ਉਹਨਾਂ ਉੱਤੇ ਕੋਈ ਧਾਰਾ ਨਹੀਂ, ਉਹਨਾਂ ਉੱਤੇ ਕੋਈ ਕਾਨੂੰਨ ਨਹੀਂ।
ਇਹ ਮੰਨ ਸਕਦੇ ਹਾਂ ਕਿ ਸਿੱਖ ਵਿਰੋਧੀ ਮਾਨਸਿਕਤਾ ਬਰਕਰਾਰ ਹੈ ਪਿਛਲੇ ਲੰਬੇ ਸਮੇਂ ਤੋਂ?
ਹਾਂਜੀ,
ਸਿੱਖ ਵਿਰੋਧੀ ਮਾਨਸਿਕਤਾ ਜਿਹੜੀ ਲਗਾਤਾਰ ਬਰਕਰਾਰ ਹੈ।
ਲੇਕਿਨ ਘੱਟ ਗਿਣਤੀ ਕੌਮਾਂ ਜਦੋਂ ਆਪਣੇ ਧਰਮ ਦੀ ਗੱਲ, ਆਪਣੇ ਰਾਜ ਦੀ ਗੱਲ ਕਰਦੀਆਂ ਨੇ, ਯਾਦ ਰੱਖੋ, ਅਸੀਂ ਖਾਲਸਾ ਰਾਜ ਦੀ ਗੱਲ ਕਰੀਏ ਤੇ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਅੰਦਰ ਡੱਕ ਦਿੱਤਾ ਜਾਂਦਾ ਹੈ।
ਬਿਲਕੁਲ, ਸਿੱਖਾਂ ਦੀ ਵਿਰੁੱਧ ਜਿਹੜੀ ਮਾਨਸਿਕਤਾ ਹੈ ਉਹ ਲਗਾਤਾਰ ਬਰਕਰਾਰ ਹੈ ਔਰ ਇਸੇ ਵਾਸਤੇ ਅੱਜ ਅਰਦਾਸ ਕੀਤੀ ਗਈ ਹੈ ਕਿ ਸਤਿਗੁਰੂ ਮਿਹਰ ਕਰਨ ਕਿ ਜਿਹੜੇ ਬੇਅਦਬੀਆਂ ਕਰਵਾ ਰਹੇ ਨੇ, ਜਿਹੜੇ ਕਰ ਰਹੇ ਨੇ, ਉਹ ਸੰਗਤ ਦੇ ਸਾਹਮਣੇ ਆਉਣ।
ਕਿਉਂ? ਕਿਉਂਕਿ ਅੱਜ ਸਾਡੇ ਕੋਲ
2 ਸਾਲ ਪੂਰੇ ਹੋ ਗਏ ਨੇ। ਅੱਜ ਸ਼ਾਮ ਦੇ 5:45 ਮਿੰਟ ਸੀ ਜਦੋਂ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੋਣਾ ਸੀ, ਤਾਂ ਇੱਕ ਹਿੰਦੁਸਤਾਨ ਦੇ ਆਤੰਕਵਾਦੀ ਨੇ ਹਰਮੰਦਰ ਸਾਹਿਬ ਦੇ ਅੰਦਰ ਜੰਗਲਾ ਟੱਪ ਕੇ ਬੇਹੁਰਮਤੀ, ਬੇਅਦਬੀ ਕਰਨ ਦੀ ਨਾਪਾਕ ਕੋਸ਼ਿਸ਼ ਕੀਤੀ। ਸਿੱਖ ਰਵਾਇਤਾਂ ਅਨੁਸਾਰ ਟਾਸਕ ਫੋਰਸ ਨੇ ਉਹਨੂੰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ, ਪਰ ਉਸ ਘਿਨੌਣੇ ਅਪਰਾਧ ਦੇ ਪਿੱਛੇ, ਗੁਨਾਹ ਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਸੀ, ਕਿਸ ਦੀ ਸਾਜ਼ਿਸ਼ ਸੀ, ਕਿੱਥੇ ਘੜੀ ਗਈ, ਕਿਵੇਂ ਉਸ ਨੂੰ ਭੇਜਿਆ ਗਿਆ, ਉਹ ਅਜੇ ਤੱਕ ਬੁਝਾਰਤ ਹੈ, ਰਹੱਸ ਹੈ। ਸਰਕਾਰਾਂ, ਇੰਟੈਲੀਜੈਂਸ ਤੇ ਇਨਵੈਸਟੀਗੇਸ਼ਨ ਜਿਹੜੀਆਂ ਡਿਪਾਰਟਮੈਂਟਸ ਨੇ, ਸਾਰੀਆਂ ਬੁਰੀ ਤਰ੍ਹਾਂ ਨਾਕਾਮ ਰਹੀਆਂ ਨੇ, ਫੇਲ ਰਹੀਆਂ ਨੇ ਸਾਜ਼ਿਸ਼ ਨੂੰ ਅਨਅਰਥ ਕਰਨ ਲਈ, ਸਾਜ਼ਿਸ਼ ਨੂੰ ਬੇਨਕਾਬ ਕਰਨ ਲਈ। ਸਾਜ਼ਿਸ਼ਕਰਤਾ ਅੱਜ ਵੀ ਆਪਣੀ ਜਗ੍ਹਾ ਤੇ ਮਹਿਫੂਜ਼ ਬੈਠਾ ਹੋਇਆ ਹੈ ਔਰ ਉਹ ਹੱਸ ਰਿਹਾ ਹੈ ਸਿੱਖ ਕੌਮ ਦੇ ਉੱਤੇ, ਕਿਉਂਕਿ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਬੇਅਦਬੀ ਦੀ ਘਟਨਾ ਤੋਂ ਬੇਫਿਕਰ, ਅਣਜਾਣ, ਦੂਰ ਬੈਠਾ ਹੈ। ਅੱਜ ਦਲ ਖਾਲਸਾ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਅਰਦਾਸ ਕੀਤੀ ਗਈ। ਗੁਰੂ ਮਹਾਰਾਜ ਕੋਲੋਂ ਪ੍ਰਾਰਥਨਾ ਕੀਤੀ ਗਈ ਕਿ ਉਹ ਖੁਦ ਇਸ ਸਾਜ਼ਿਸ਼ ਦਾ ਪਰਦਾਫਾਸ਼ ਕਰਨ, ਆਪਣੇ ਬੱਚਿਆਂ ਨੂੰ ਤੌਫੀਕ ਤੇ ਹਿੰਮਤ ਦੇਣ ਕਿ ਉਹ ਸਾਜ਼ਿਸ਼ਕਰਤਾ ਨੂੰ ਲੱਭ ਕੇ ਇਨਸਾਫ ਕਰਨ, ਸਜ਼ਾਵਾਂ ਦੇਣ। 2001 ਦੇ ਵਿੱਚ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਸੀਗੀ। ਉਸ ਦਿਨ ਤੋਂ ਲੈ ਕੇ ਜਿਹੜੀ ਪੀੜ ਅਸੀਂ ਆਪਣੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਲੈ ਕੇ ਬੈਠੇ ਹਾਂ, ਕਿਉਂਕਿ ਇਹ ਹਮਲਾ ਗੁਰੂ ਪੰਥ ਤੇ ਸੀ, ਗੁਰੂ ਗ੍ਰੰਥ ਤੇ ਸੀ, ਸਾਡੀ ਰੂਹ ਤੇ ਸੀ। ਔਰ ਜਿੰਨੀ ਦੇਰ ਤੱਕ ਸਾਜ਼ਿਸ਼ਕਰਤਾ ਫੜੇ ਨਹੀਂ ਜਾਂਦੇ, ਬੇਨਕਾਬ ਨਹੀਂ ਹੁੰਦੇ ਔਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਅਸੀਂ ਇਹ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸਾਜ਼ਿਸ਼ਕਰਤਾ ਕੌਣ ਨੇ? ਸਾਜ਼ਿਸ਼ਕਰਤਾ, ਇਹ ਸਾਰਾ ਵਾਕਿਆ ਕਿਸ ਵੱਲ ਇਸ਼ਾਰਾ ਕਰ ਰਿਹਾ ਹੈ? ਉਹ ਹੈ ਭਾਰਤ ਦੇ ਖੁਫੀਆ ਤੰਤਰ ਵੱਲ, ਡੀਪ ਸਟੇਟ ਵੱਲ, ਜਿਹਨੂੰ ਡੀਪ ਸਟੇਟ ਕਹਿੰਦੇ ਨੇ, ਜਿਹਦੇ ਵਿੱਚ ਬਹੁਤ ਕੁਝ ਹੁੰਦਾ ਹੈ। ਸਿਆਸਤ, ਰਾਜਨੀਤਿਕ ਲੋਕ ਵੀ ਹੁੰਦੇ ਨੇ, ਬਿਊਰੋਕਰੇਟਸ ਵੀ ਹੁੰਦੇ ਨੇ, ਇੰਟੈਲੀਜੈਂਸ ਵੀ ਹੁੰਦੀ ਹੈ ਤੇ ਸਿਵਿਲੀਅਨਸ ਵੀ ਹੁੰਦੇ ਨੇ। ਉਹਨੂੰ ਡੀਪ ਸਟੇਟ ਕਹਿੰਦੇ ਨੇ। ਉਹਦੇ ਕੋਲ ਅਥਾਹ ਤਾਕਤਾਂ ਤੇ ਅਥਾਹ ਬਜਟ ਹੁੰਦਾ ਹੈ ਇਹੋ ਜਿਹੇ ਆਪਰੇਸ਼ਨਸ ਕਰਨ ਲਈ। ਉਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ, ਚੱਲ ਰਿਹਾ ਹੈ। ਉਹਨਾਂ ਨੇ ਆਪਣੀ ਹੀ ਸਰਕਾਰ ਦੇ 2019 ਦੇ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਹੋਣ ਦਿੱਤਾ ਬੰਦੀ ਸਿੰਘਾਂ ਦੇ। ਉਹ ਡੀਪ ਸਟੇਟ ਹੈ। ਸਰਕਾਰ ਦਾ ਨੋਟੀਫਿਕੇਸ਼ਨ ਨਹੀਂ ਲਾਗੂ ਹੋਣ ਦਿੱਤਾ। ਇਹ ਉਹ ਡੀਪ ਸਟੇਟ ਹੈ ਜਿਹਨੇ ਇੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਉਹ ਡੀਪ ਸਟੇਟ ਹੈ ਜਿਹੜੀ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਕਰਵਾ ਰਹੀ। ਇਹਨਾਂ ਦਾ ਐਂਟੀ ਸਿੱਖ ਏਜੰਡਾ ਲਾਗੂ ਹੈ।
ਪਰ ਸਿੱਖਾਂ ਦੇ ਗੁਰਦੁਆਰਿਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਮੇਸ਼ਾ?
ਕਿਉਂਕਿ ਉਹ ਸਿੱਖੀ ਨੂੰ ਤੇ ਸਿੱਖਾਂ ਨੂੰ ਉਹਦੀ ਰੂਹ ਦੇ ਉੱਤੇ ਜ਼ਖਮ ਦੇਣਾ ਚਾਹੁੰਦੇ ਨੇ, ਸੱਟ ਮਾਰਨਾ ਚਾਹੁੰਦੇ ਨੇ, ਤਕਲੀਫ ਦੇਣਾ ਚਾਹੁੰਦੇ ਨੇ, ਸਿੱਖਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਇਸ ਕਰਕੇ ਉਹਨਾਂ ਦਾ ਟਾਰਗੇਟ ਸਿੱਖ ਨੇ। ਪਿਛਲੇ ਜਦੋਂ ਤੋਂ ਕਿਸਾਨ ਅੰਦੋਲਨ ਜਿੱਤਿਆ, ਉਦੋਂ ਤੋਂ ਸਿੱਖ ਮੋਦੀ ਸਰਕਾਰ ਦੇ ਔਰ ਉਹਦੀ ਡੀਪ ਸਟੇਟ ਦੇ ਟਾਰਗੇਟ ਤੇ ਨੇ। ਸ਼ਾਇਦ ਅਸੀਂ ਸਮਝਦੇ ਹਾਂ ਔਰ ਹੋ ਸਕਦਾ ਹੈ, ਔਰ ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਰਕਾਰ ਨੂੰ ਆਪਣੀ ਡਿਫੀਟ ਡਾਈਜੈਸਟ ਨਹੀਂ ਹੋਈ, ਹਜ਼ਮ ਨਹੀਂ ਹੋਈ ਔਰ ਉਹਨਾਂ ਨੇ ਉਸ ਤੋਂ ਬਾਅਦ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ 19 ਨਵੰਬਰ ਨੂੰ ਤਿੰਨ ਕਾਨੂੰਨ ਵਾਪਸ ਹੁੰਦੇ ਨੇ, 18 ਦਸੰਬਰ ਨੂੰ ਦਰਬਾਰ ਸਾਹਿਬ ਦੇ ਉੱਤੇ ਬੇਅਦਬੀ ਦੀ ਕੋਸ਼ਿਸ਼ ਹੁੰਦੀ ਹੈ, ਇੱਕ ਮਹੀਨੇ ਬਾਅਦ।